ਮਹਾਰਾਜ, ਸਰਮਖੰਡ ਵਿੱਚ ਜੀਵ ਆਤਮਾ ਕੀ ਘਟਦੀ? ਕਹਿੰਦੇ ਤਾਂ ਕੀਆਂ ਗੱਲਾਂ। ਉੱਥੋਂ ਦੀ ਮੈਂ ਕੀ ਕਹਾਣੀ ਸੁਣਾਵਾਂ? ਬਾਬਾ ਕਹਿ ਰਿਹਾ, ਜਗਤ ਦਾ ਮਾਲਕ ਕਹਿ ਰਿਹਾ, ਕਹਿੰਦਾ ਮੈਂ ਸਰਮਖੰਡ ਦੀ ਕਹਾਣੀ ਕੀ ਦੱਸਾਂ, ਤਾਂ ਕੀਆਂ ਗੱਲਾਂ। ਜਿਹੜਾ ਅੱਧੀ ਰਾਤ ਉੱਠ ਕੇ ਰੱਬ ਦੀ ਇਬਾਦਤ ਕਰਦਾ, ਉਹਦੇ ਅੰਦਰ ਕੀ ਪਲ ਰਿਹਾ, ਕੀ ਘੜਿਆ ਜਾ ਰਿਹਾ, ਕੀ ਦੱਸਾਂ, ਤਾਂ ਕੀਆਂ ਗੱਲਾਂ। ਜੇ ਕੋ ਦੱਸਣ ਪਊਗਾ, ਜੇ ਕੋ ਕਹੇ ਪਿੱਛੇ ਪਛਤਾਏ। ਆਖਿਆ ਜੀ ਫਿਰ ਵੀ ਦੱਸੋ, ਤੁਸੀਂ ਤੇ ਜਗਤ ਦੇ ਮਾਲਕ ਜ਼ਾਹਰ ਪੀਰ ਜਗਤ ਗੁਰੂ ਬਾਬਾ ਜੇ, ਆਪ ਨਰੈਣ ਆਏ ਜੇ, ਤੁਸੀਂ ਤੇ ਦੱਸ ਹੀ ਸਕਦੇ ਹੋ। ਫਿਰ ਕਹਿਣ ਲੱਗੇ ਮੈਂ ਇੰਨਾ ਕਹਿਣਾ, ਤਿੱਥੇ ਘੜੀਏ ਸੁਰਤ। ਨਹੀਂ ਨਹੀਂ, ਅੱਗੇ ਨਹੀਂ, ਕੇਵਲ ਸੁਰਤ ਬੋਲੋ। ਅੱਧੀ ਅੱਧੀ ਰਾਤ ਉੱਠ ਕੇ ਜਪਣ ਵਾਲੇ ਦੀ ਸੁਰਤ ਮੁਬਾਰਕ ਹੋ ਜਾਂਦੀ ਹੈ। ਆਖ ਦਿੰਦੇ ਇਸ ਬੰਦੇ ਦੀ ਸੁਰਤ ਚੰਗੀ ਨਹੀਂ ਗੀ, ਸੁਰਤ ਦਾ ਬੰਦਾ ਚੰਗਾ ਨਹੀਂ, ਇਹ ਬੜੀਆਂ ਮਾੜੀਆਂ ਸੋਚਾਂ ਸੋਚਦਾ ਹੈ। ਅੱਧੀ ਅੱਧੀ ਰਾਤ ਉੱਠਣ ਵਾਲੇ ਦੀ ਸੁਰਤ ਘੜੀ ਗਈ, ਮੱਤ ਘੜੀ ਗਈ, ਮਨ ਘੜਿਆ ਗਿਆ, ਬੁੱਧੀ ਘੜੀ ਗਈ, ਸੁਰਾਂ ਸਿੱਧਾਂ ਕੀ ਸੁੱਧ ਘੜੀ ਗਈ।